ਸ਼ੰਭੂ ਬਾਰਡਰ ਵਿਖੇ ਹਰਿਆਣਾ ਪੁਲਿਸ ਦੀ ਗੋਲੀ ਦੇ ਨਾਲ ਪੰਜਾਬ ਦੇ ਇੱਕੀ ਸਾਲਾ ਨੌਜਵਾਨ ਦੀ ਹੋਈ ਮੌਤ ਤੋਂ ਬਾਅਦ JALALABAD ਦੇ ਸ਼ਹੀਦ ਊਧਮ ਸਿੰਘ ਚੌਕ ਵਿਖੇ ਕਿਸਾਨਾਂ ਦੇ ਵੱਲੋਂ ਰੋਡ ਜਾਮ ਕਰ ਲਾਇਆ ਗਿਆ ਧਰਨਾ। ਅੱਜ ਦਿਨ ਵੀਰਵਾਰ ਦੁਪਹਿਰ ਇੱਕ ਵਜੇ ਦੇ ਕਰੀਬ JALALABAD ਦੇ ਸ਼ਹੀਦ ਊਧਮ ਸਿੰਘ ਚੌਕ ਵਿਖੇ ਵੱਖ-ਵੱਖ ਕਿਸਾਨ ਪ- ਜਥੇਬੰਦੀਆਂ ਦੇ ਵੱਲੋਂ ਸ਼ੰਭੂ ਬਾਰਡਰ ਤੇ ਪੁਲਿਸ ਦੀ ਕਾਰਵਾਈ ਦੌਰਾਨ ਇੱਕ ਨੌਜਵਾਨ ਦੀ ਮੌਤ ਤੋਂ ਬਾਅਦ ਆਪਣਾ ਰੋਸ ਜ਼ਾਹਰ ਕੀਤਾ ਗਿਆ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਹਰਿਆਣਾ ਸਰਕਾਰ ਅਤੇ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਨਾਲ ਅਣਮਨੁੱਖੀ ਵਤੀਰਾ ਅਪਣਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜਿਸ ਨੌਜਵਾਨ ਦੀ ਮੌਤ ਹੋਈ ਹੈ, ਉਹ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਉਸੇ ਦੇ ਰੋਸ ਵਜੋਂ ਅੱਜ ਉਹਨਾਂ ਦੇ ਵੱਲੋਂ ਦੁਪਹਿਰ ਬਾਰਾਂ ਵਜੇ ਤੋਂ ਦੋ ਵਜੇ ਤੱਕ JALALABAD ਦੇ ਸ਼ਹੀਦ ਊਧਮ ਸਿੰਘ ਚੌਕ ਵਿਖੇ ਰੋਡ ਜਾਮ ਕਰ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਦੱਸ ਦਈਏ ਕਿ ਇਸ ਮੌਕੇ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਿਸਾਨਾਂ ਦੀ ਹਾਅ ਦੇ ਵਿੱਚ ਹਾਅ ਦਾ ਨਾਅਰਾ ਭਰਿਆ ਗਿਆ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਕਿਸਾਨਾਂ ਦੀਆਂ ਮੰਗਾਂ ਦਾ ਬੈਠ ਕੇ ਹੱਲ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਹੁਣ ਸਮੱਸਿਆ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਮੰਦਭਾਗੀ ਖਬਰ ਹੈ, ਜਿਹੜੇ ਸੈਂਟਰ ਸਰਕਾਰ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ ਨਾ, ਬਹੁਤ ਮਾੜਾ ਵਿਤਕਰਾ ਹੈ। ਇਹ ਲੋਕ ਪੰਜਾਬ ਦੇ ਵੀ ਭਾਰਤ ਦੇਸ਼ ਦੇ ਨਾਲ ਅਟੈਚ ਹੀ ਨੇ, ਇਹ ਕੋਈ ਅਲੱਗ ਨਹੀਂ ਗਏ ਹੈ, ਇਹ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੋਏ, ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਹੀ ਹੈ। ਇਹਦੇ ਨਾਲ ਅਲੱਗ ਵਿਤਕਰਾ ਨਾ ਕੀਤੀ ਜਾਵੇ। ਕਿਸਾਨ ਵੀ ਭਾਰਤ ਦੇ ਨੇ, ਇਹਨਾਂ ਨਾਲ ਬੈਠ ਕੇ ਇਹਨਾਂ ਨਾਲ ਮਸਲਾ ਹੱਲ ਕੀਤਾ ਜਾਵੇ, ਇਹ ਨਹੀਂ ਕਿ ਇਹਨਾਂ ਤੇ ਗੋਲੀਆਂ ਮਾਰੀਆਂ ਜਾਵਣ। ਇਹ ਤਾਂ ਸੈਂਟਰ ਸਰਕਾਰ, ਮੋਦੀ ਸਰਕਾਰ ਬਹੁਤ ਜ਼ਿਆਦਾ ਧੱਕਾ ਕਰ ਰਹੀ ਹੈ ਔਰ ਸਾਡੀ ਸਰਕਾਰ ਨੂੰ ਇਹ ਅਪੀਲ ਹੈ ਕਿ ਆ ਕੇ ਇਹਨਾਂ ਨਾਲ ਬੈਠ ਕੇ ਜੋ ਇਹਨਾਂ ਦੇ ਮਸਲੇ ਉਹ ਹੱਲ ਕਰਾਏ ਜਾਵਣ।
ਇਹ ਬਹੁਤ ਮੰਦਭਾਗੀ ਖਬਰ ਹੈ ਜੀ, ਜਿਹੜੀ ਕੱਲ੍ਹ ਜੋ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ ਹਰਿਆਣੇ 'ਚ, ਉਹਦੇ ਕਾਰਨ ਧਰਨਾ ਲੱਗਿਆ ਅੱਜ। ਸਰਕਾਰ ਨੂੰ ਅਪੀਲ ਕਰਦੇ ਹਾਂ ਅਸੀਂ, ਬੇਨਤੀ ਕਰਦੇ ਹਾਂ ਵੀ ਬੈਠ ਕੇ ਇਹਨਾਂ ਦੇ ਨਾਲ ਸਮਝੌਤਾ ਕੀਤਾ ਜਾਵੇ, ਜੋ ਇਹਨਾਂ ਦਾ ਹੱਕ ਹੈ ਉਹ ਦਿੱਤਾ ਜਾਵੇ, ਇਹਨਾਂ ਜੋ ਰਾਈਟ ਬਣਦਾ ਦੇਣਾ ਚਾਹੀਦਾ ਹੈ, ਕਿਉਂਕਿ ਇਹਦੇ ਵਿੱਚ ਸਾਰਾ ਪੰਜਾਬ ਹੀ ਪਰੇਸ਼ਾਨ ਹੋ ਰਿਹਾ ਹੈ, ਇਕੱਲਾ ਜ਼ਿਮੀਂਦਾਰ ਪਰੇਸ਼ਾਨ ਨਹੀਂ ਹੋ ਰਿਹਾ, ਵਪਾਰ ਮੰਡਲ ਵੀ ਸਾਰਾ ਪਰੇਸ਼ਾਨ ਹੋ ਰਿਹਾ ਹੈ, ਆਵਾਜਾਈ ਦੇ ਵੀ ਪਰੇਸ਼ਾਨੀ ਹੋ ਰਹੀ ਹੈ। ਬੜੀਆਂ ਘਟਨਾਵਾਂ ਹੋ ਰਹੀਆਂ ਨੇ ਜਿਹੜੀਆਂ ਸਰਕਾਰ ਦੀ ਨੌਲੇਜ 'ਚ ਨਹੀਂ ਹੈਗੀਆਂ। ਆਉਣ ਵਾਲੇ ਸਮੇਂ 'ਚ ਇਹਦਾ ਅਸਰ ਹੋਰ ਬਿਜ਼ਨਸ 'ਤੇ ਵੀ ਪ੍ਰਭਾਵਿਤ ਪਵੇਗਾ। ਕੋਈ ਸਾਰਾ ਪਿੰਡ ਪਿੰਡ ਦਾ ਖਾਲੀ ਹੋ ਗਿਆ, ਸਾਰੇ ਪਿੰਡ ਦਾ ਬੈਠਿਆ ਬਾਰਡਰਾਂ 'ਤੇ, ਬਾਜ਼ਾਰ ਖਾਲੀ ਪਿਆ, ਕੋਈ ਬਿਜ਼ਨਸ ਨਹੀਂ ਹੈਗਾ। ਐਸੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ, ਵੀ ਮਿਲ ਕੇ ਬੈਠ ਕੇ ਜਿਸ ਤਰ੍ਹਾਂ ਵੀ ਹੱਲ ਨਿਕਲਦਾ ਹੈ, ਜਲਦੀ ਜਲਦੀ ਹੱਲ ਕਰਨ। ਇਹ ਸਾਡੀ ਅਪੀਲ ਹੈ ਸਰਕਾਰ ਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁੱਖ ਦੀ ਗੱਲ ਹੈ ਵੀ ਕਿਸਾਨਾਂ ਨੇ ਆਪਣਾ ਹੱਕ ਲੈਣ ਵਾਸਤੇ ਸੈਂਟਰ ਸਰਕਾਰ ਕੋਲ ਪਹੁੰਚਦੇ ਸੀ, ਦਿੱਲੀ ਵੱਲ ਕੂਚ ਕੀਤਾ, ਪਰ ਇੱਕ ਨੌਜਵਾਨ ਇੱਕੀ ਸਾਲ ਦੀ ਉਮਰ ਦੇ ਵਿੱਚ ਇੱਕ ਪਰਿਵਾਰ ਦਾ ਬੱਚਾ ਚਲੇ ਜਾਣਾ, ਉਹ ਉਹਲੇ ਪਰਿਵਾਰ ਨੂੰ ਦੁੱਖ ਨਹੀਂ, ਉਹ ਆਲ ਪੰਜਾਬ ਇੰਡੀਆ ਦੇ ਵਿੱਚ ਸਾਰਿਆਂ ਨੂੰ ਕਿਸਾਨਾਂ ਨੂੰ ਦੁੱਖ ਆ ਵੀ ਜਿਹੜਾ ਵੀਰ ਵਪਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ ਹੈ। ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਉਸ ਪਰਿਵਾਰ ਦੇ ਨਾਲ ਵੀ ਦੁੱਖ ਸਾਂਝਾ ਕਰਨਾ ਚਾਹੀਦਾ ਔਰ ਸੈਂਟਰ ਸਰਕਾਰ ਨੂੰ ਚਾਹੀਦਾ ਵੀ ਕਿਸਾਨ ਜਥੇਬੰਦੀਆਂ ਦੀ ਜਿਹੜੀਆਂ ਵੀ ਮੰਗਾਂ ਵਾ, ਹੱਥ ਜੋੜ ਕੇ ਸਾਡੀ ਬੇਨਤੀ ਹੈ ਵੀ ਇੰਨਾ ਧੱਕਾ ਨਾ ਕਰੋ ਔਰ ਜਿੱਥੇ ਵੀ ਜਿਹੜੇ ਵੀ ਕਿਸਾਨ ਦੀ ਕੋਈ ਵੀ ਮੰਗ ਆ, ਉਹਨਾਂ ਨੂੰ ਪੂਰੀਆਂ ਕਰੋ। ਵੇਖੋ ਜੀ, ਸਾਡੇ ਕੋਲ ਜ਼ਮੀਨ ਨਹੀਂ ਪਰ ਜ਼ਮੀਰ ਤਾਂ ਹੈਗੀ ਆ। ਕਿਸਾਨ ਦਾ ਉਗਾਇਆ ਅਸੀਂ ਖਾਂਦੇ ਆ। ਜੇ ਦੁਕਾਨਾਂ ਚੱਲਦੀਆਂ, ਕਿਸਾਨ ਦੇ ਹਰੇਕ ਛਮਾਹੀ ਕਣਕ, ਝੋਨਾ, ਫਸਲ ਨਾਲ ਸਾਡੀਆਂ ਜਿਹੜੀਆਂ ਰੋਜੀ ਰੋਟੀ ਸਾਡੀ, ਵਪਾਰ ਮੰਡਲ ਜਿੰਨਾ ਵੀ ਵਪਾਰੀ ਆ, ਸਾਰਾ ਕਿਸਾਨਾਂ ਨਾਲ ਚੱਲਦਾ, ਨਾ ਕਿ ਇਕੱਲਾ ਮੋਦੀ ਚਲਾਉਂਦਾ। ਮੋਦੀ ਨੂੰ ਇਹ ਚੀਜ਼ ਨੂੰ ਮੰਨਣੀ ਚਾਹੀਦੀ ਆ ਵੀ ਕਿਸਾਨਾਂ ਦੇ ਨਾਲ ਰਲ ਮਿਲ ਕੇ ਜੋ ਵੀ ਮਸਲੇ ਹਨ ਉਹ ਹੱਲ ਹੋਣ। ਇਸ ਕਰਕੇ ਕਿਸਾਨ ਖੁਸ਼ਹਾਲ ਰਵੇ ਔਰ ਹਮੇਸ਼ਾ ਦੇਸ਼ ਹੱਸਦਾ ਵਸਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।